ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook ਤੇ ਸਵਾਗਤ ਹੈ ਜੀ। ਅੱਜ ਨੇ ਆਪਾਂ ਵੀਡੀਓ ਲੈ ਕੇ ਆਏ ਪਰਨਾ ਜਿਹੜਾ ਆਪਾਂ ਕਿਵੇਂ ਬੰਨ੍ਹਣਾ, ਤੇ ਜਿਹਦੀ ਲੈਂਥ ਦੀ ਗੱਲ ਕਰੀਏ ਤਾਂ ਇਹਦੀ ਲੈਂਥ ਹੈਗੀ ਦੋ ਮੀਟਰ। ਕੱਪੜਾ ਆਪਾਂ ਫੋਲ ਵਰਤਿਆ। ਜਿਹੜਾ ਆਪਾਂ ਸਭ ਤੋਂ ਪਹਿਲਾਂ ਜਿਹੜਾ ਆਪਾਂ ਕੇਸਾਂ ਨੂੰ ਕੰਘਾ ਕਰਕੇ ਤੇ ਆਪਣਾ ਜਿਹੜਾ ਖੱਬੇ ਸਾਈਡ ਦੇ ਕੰਨ ਕੋਲ ਜਿਹੜਾ ਆਪਾਂ ਜੂੜਾ ਕਰਨਾ ਹੈ, ਖੱਬੀ ਸਾਈਡ ਕੋਲ ਕੰਨ ਦੇ ਕੋਲ ਜੂੜਾ ਕਰਕੇ, ਜਿਹੜਾ ਤੁਸੀਂ ਜੂੜਾ ਗੱਠ ਵਾਲਾ ਵੀ ਕਰ ਸਕਦੇ ਹੋ, ਬਿਨਾਂ ਗੱਠ ਤੋਂ ਵੀ ਕਰ ਸਕਦੇ ਹੋ। ਜਿੰਨਾ ਬੜਾ ਤੁਹਾਨੂੰ ਸਕਾ ਹੈ ਉਹਨਾਂ ਨੇ ਕੰਘਾ ਜਿਹੜਾ ਆਪਣੇ ਜੂੜੇ ਦੇ ਉੱਪਰ ਦੇ ਲੈਣਾ। ਤੇ ਫਿਰ ਜਿਹੜਾ ਆਪਾਂ ਪਰਨਾ ਲੈਣਾ, ਇੱਕ ਲੜ ਨੂੰ ਜਿਹੜਾ ਅੰਦਰ ਨੂੰ ਫੋਲਡ ਕਰ ਦੇਣਾ। ਅੰਦਰ ਨੂੰ ਫੋਲਡ ਕਰਕੇ ਉਹਦੀ ਟ੍ਰਾਇੰਗਲ ਪੂਣੀ ਬਣਾ ਕੇ ਤੇ ਦੋ ਹੀ ਦੋ ਹੀ ਆਪਣੇ ਜਿਹੜੇ ਹੁਣ ਆਪਾਂ ਜਿਹੜਾ ਜੂੜੇ ਦੇ ਉੱਤੇ ਲਿਆ ਕੇ ਲੜ ਨੂੰ, ਤੇ ਇਹ ਤੋਂ ਅਗਲਾ ਲੜ ਜਿਹੜਾ ਆਪਾਂ ਜਿੰਨੀ ਆਪਾਂ ਅੱਖ ਕਵਰ ਕਰਨੀ ਹੁੰਦੀ ਅੱਖ ਕਵਰ ਕਰਕੇ ਜਿਹੜਾ ਲੜ ਨੂੰ ਵਲ ਨੇ ਜਿਹੜੇ ਉਹ ਲੋਡ ਕਰਕੇ ਜਿਹੜਾ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਅਗਲਾ ਜਿਹੜਾ ਲੜ ਲਾਉਣਾ, ਇੱਕ ਕਿਨਾਰੇ ਨੂੰ ਹਾਫ, ਇੱਕ ਕਿਨਾਰੇ ਨੂੰ ਅੰਦਰ ਨੂੰ ਫੋਲਡ ਕਰ ਦੇਣਾ, ਦੂਏ ਕਿਨਾਰੇ ਨੂੰ ਅੰਦਰ ਨੂੰ ਫੋਲਡ ਕਰਕੇ ਦੋ ਹੀ ਕਿਨਾਰੇ ਇਕੱਠੇ ਕਰ ਲੈਣੇ ਆ। ਇਕੱਠੇ ਕਰਕੇ ਉਂਗਲੀ ਦੇ ਅੰਗੂਠੇ ਨਾਲ ਜਿਹੜੇ ਆਪਣੇ ਉਸ ਵਿੱਚ ਵਲ ਨੇ ਉਹ ਇਕੱਠੇ ਕਰਨੇ ਆ। ਤੇ ਫਿਰ ਜਿੱਥੇ ਆਪਣੇ ਪਹਿਲੇ ਜਿਹੜੇ ਵਲ ਮੁੱਕਦੇ ਹੋਣਗੇ ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਤੇ ਫਿਰ ਸੈੱਟ ਕਰਕੇ ਲਗਾ ਦੇਣਾ। ਜਿਹੜਾ ਉੱਤੇ ਲੜ ਛੱਡੀ ਉਹਨਾਂ ਜਿਹੜਾ ਆਪਾਂ ਸਿਰ ਕਵਰ ਕਰ ਲੈਣਾ। ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਦੋ ਹੀ ਕਿਨਾਰੇ ਇਕੱਠੇ ਕਰ ਲੈਣੇ ਆ। ਇਕੱਠੇ ਕਰਕੇ ਲੜ ਨੂੰ ਖੋਲ੍ਹ ਲੈਣਾ, ਖੋਲ੍ਹ ਕੇ ਉੱਤੋਂ ਚਾਰ ਉਂਗਲੀਆਂ ਨਾਲ ਸੈੱਟ ਕਰ ਲੈਣਾ। ਉਂਗਲੀ ਦੇ ਅੰਗੂਠੇ ਨਾਲ ਥੱਲੇ ਜਿਹੜੇ ਆਪਾਂ ਵਲ ਨੇ ਉਹ ਇਕੱਠੇ ਕਰ ਲੈਣੇ ਆ। ਤੇ ਅਗਲਾ ਜਿਹੜਾ ਆਪਾਂ ਲੜ ਲਾਉਣਾ, ਉਸੇ ਤਰੀਕੇ ਨਾਲ ਜਿਹੜਾ ਲੜ ਨੂੰ ਲਗਾਉਣਾ। ਫਿਰ ਜਿਹੜੇ ਆਪਣੇ ਉਂਗਲੀ ਦੇ ਅੰਗੂਠੇ ਨਾਲ ਵਲ ਜਿਹੜੇ ਆਪਾਂ ਇਕੱਠੇ ਕਰਕੇ ਤੇ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਹੁਣ ਜਿਹੜੇ ਆਪਾਂ ਲੜ ਲਾਏ ਸੀ, ਉਹਨਾਂ ਜਿਹੜੇ ਆਪਾਂ ਵਲ ਪਾਏ ਸੀ, ਉਹਨਾਂ ਨੂੰ ਜਿਹੜਾ ਆਪਾਂ ਸੈੱਟ ਕਰਨਾ। ਤੁਸੀਂ ਵਲ ਨੇ ਜਿਹੜੇ ਸੈੱਟ ਕਰਨ ਲਈ ਸੂਈ ਜਾਂ ਬਾਜ ਜਾਂ ਪੱਗ ਪਿੰਨ ਵਰਤ ਸਕਦੇ ਹੋ। ਤੇ ਇੱਥੇ ਆਪਾਂ ਜਿਹੜੇ ਪੱਗ ਪਿੰਨ ਵਰਤਦੇ ਆ, ਨੋਕ ਤੋਂ ਲੈ ਕੇ ਪਿੱਛੇ ਤੱਕ ਜਿਹੜੇ ਆਪਾਂ ਵਲ ਨੇ ਉਹ ਪਾ ਲੈਣੇ ਆ। ਜਿੱਥੇ ਕਿ ਤੁਹਾਨੂੰ ਘੱਟ ਲੱਗਦੇ ਉੱਥੇ ਵੀ ਜਿਹੜੇ ਆਪਾਂ ਪੱਗ ਪਿੰਨ ਫੇਰ ਕੇ ਜਿਹੜੇ ਆਪਣੇ ਵਲ ਨੇ ਜਿਹੜੇ ਵਧਾ ਲੈਣੇ ਆ। ਆਖਰੀ ਜਿਹੜਾ ਲੜ ਲਾਉਣਾ, ਲੜ ਨੂੰ ਦੋ ਹੀ ਕਿਨਾਰੇ ਇਕੱਠੇ ਕਰ ਲੈਣੇ ਆ, ਚਾਰ ਉਂਗਲੀਆਂ ਜਿਹੜਾ ਲੜ ਨੂੰ ਉੱਤੋਂ ਸੈੱਟ ਕਰ ਲੈਣਾ। ਤੇ ਫਿਰ ਜਿਹੜਾ ਲੜ ਨੂੰ ਨੱਕ ਦੀ ਹੀ ਦੇਖਣੀ ਆਪਾਂ ਨੇ, ਤੇ ਹਲਕਾ ਜਿਹਾ ਅੰਦਰ ਨੂੰ ਫੋਲਡ ਕਰਨਾ, ਮਾੜਾ ਜਿਹਾ ਮਾੜਾ ਜਿਹਾ ਫੋਲਡ ਕਰਕੇ ਵਲ ਪੈਂਦੇ ਉਹ 'ਚ ਵਲ ਪਾ ਕੇ ਥੋੜ੍ਹੇ ਫਿਰ ਲੜ ਨੂੰ ਜਿਹੜਾ ਆਪਣੇ ਬੈਕ 'ਤੇ ਹੀ ਦੱਬ ਲੈਣਾ। ਤੇ ਜਿਹੜੇ ਆਪਣੇ ਲੜ ਨੇ ਉਹ ਵੀ ਜਿਹੜੇ ਆਪਾਂ ਸੈੱਟ ਕਰ ਲੈਣੇ ਆ, ਵਲ ਨੇ ਜਿਹੜੇ ਉਹ ਵੀ ਸੈੱਟ ਕਰ ਲੈਣੇ ਆ, ਜਿਹੜੇ ਆਪਣੇ ਕੇਸ ਹੋਣਗੇ ਉਹ ਵੀ ਜਿਹੜੇ ਆਪਾਂ ਅੰਦਰ ਕਰ ਲੈਣੇ ਆ। ਤੇ ਜਲਦੀ ਹੀ ਨਵੀਂ ਲੈ ਕੇ ਹਾਜ਼ਰ ਹੁੰਦੇ ਆ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।